ਭਰਵੇਂ ਕਰੇਲੇ ਖਾਣ ਦੇ ਸ਼ੌਕੀਨ ਹੋ ਪਰ ਆਇਲ ਤੋਂ ਡਰ ਲੱਗਦਾ, ਤਾਂ ਅੱਜ ਦੀ ਜਿਹੜੀ ਇਹ ਵੀਡੀਓ ਹੈ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣ ਵਾਲੀ ਹੈ। ਆਪਾਂ ਬਹੁਤ ਘੱਟ ਤੇਲ ਦੀ ਹੈਲਪ ਨਾਲ ਆਪਾਂ ਕਰੇਲੇ ਬਣਾਵਾਂਗੇ, ਭਰਵੇਂ ਕਰੇਲੇ ਬਣਾਵਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਪੀਲ ਕਰ ਲੈਣਾ, ਇਹਨਾਂ ਦਾ ਜਿਹੜਾ ਛਿਲਕਾ ਹੈ ਉਹ ਲਾਹ ਦੇਣਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕਰੇਲੇ ਬਣਾਵਾਂਗੇ, ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਝੰਜਟ ਨਹੀਂ, ਬਹੁਤ ਥੋੜ੍ਹੇ ਟਾਈਮ 'ਚ ਬਣ ਜਾਣਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਛਿੱਲ ਕੇ ਰੱਖ ਲੈਣਾ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਫੇਰ ਹੀ ਤੁਹਾਨੂੰ ਸਮਝ ਲੱਗਣਾ ਕਿ ਕਰੇਲੇ ਬਣੇ ਕਿਸ ਤਰੀਕੇ ਨਾਲ ਹੈ। ਬਾਕੀ ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣੀਆਂ ਕਰੇਲੇ, ਭਰਵੇਂ ਕਰੇਲੇ ਬਣਾਉਣ ਦੀਆਂ, ਪਰ ਇਹ ਵੀਡੀਓ ਦੇਖ ਕੇ ਤੁਹਾਨੂੰ ਵਾਕਈ ਲੱਗੂਗਾ ਕਿ ਇਹ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਮਤਲਬ ਪ੍ਰੋਬਲਮ ਹੈ ਆਇਲ ਤੋਂ, ਡਾਕਟਰ ਨੇ ਮਨਾ ਕਰਿਆ ਹੋਇਆ ਜਾਂ ਫਿਰ ਹਾਰਟ ਦੀ ਪ੍ਰੋਬਲਮ ਹੈ। ਤਾਂ ਆਪਾਂ ਇੱਥੇ ਕੀ ਕਰਨਾ ਕਿ ਇਹਨਾਂ ਨੂੰ ਪੀਲ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਚੀਰ ਪਾ ਲੈਣਾ ਤੇ ਇਹਨਾਂ ਦੇ ਵਿੱਚੋਂ ਜਿਹੜੇ ਬੀਜ ਆ ਉਹ ਕੱਢ ਦੇਣੇ ਆ। ਕਿਸੇ ਤਰੀਕੇ ਦਾ ਆਪਾਂ ਇਹਨਾਂ ਦੇ ਉੱਪਰ ਨਮਕ ਲਾ ਕੇ ਨਹੀਂ ਰੱਖਣਾ। ਲੋਕੀ ਕੀ ਕਰਦੇ ਇਹਨਾਂ ਨੂੰ ਨਮਕ ਲਾ ਕੇ ਰੱਖਦੇ ਤਾਂ ਕਿ ਇਹਨਾਂ ਦਾ ਕੌੜਾਪਣ ਨਿਕਲ ਜੇ, ਪਰ ਤੁਸੀਂ ਇਸ ਤਰੀਕੇ ਨਾਲ ਬਣਾਇਓ, ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਇਸ ਤਰੀਕੇ ਦੀ ਮੈਂ ਗਾਰੰਟੀ ਲੈਂਦੀ ਹਾਂ ਕਿ ਤੁਹਾਡੇ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ ਜੇ ਮੇਰੇ ਤਰੀਕੇ ਨਾਲ ਬਣਾਓਗੇ ਤਾਂ। ਨੂਣ ਨਹੀਂ ਲਾਉਣਾ, ਜਸਟ ਪੀਲ ਕਰਨਾ। ਪੀਲ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਕੱਟ ਪਾਉਣੇ ਨੇ, ਕੱਟ ਪਾ ਕੇ ਬੀਜ ਕੱਢ ਲੈਣੇ। ਨੇਲ ਦੀ ਹੈਲਪ ਨਾ ਲਿਓ, ਅਗਰ ਇਹ ਨੇਲ 'ਚ ਵੱਜ ਜਾਣ ਤਾਂ ਬਹੁਤ ਦਰਦ ਕਰਦੇ ਨੇ, ਕਈ ਦਿਨ ਦਰਦ ਕਰਦੇ ਨੇ, ਕਿਉਂਕਿ ਇਹਦੇ ਜਿਹੜੇ ਬੀਜ ਆ ਬਹੁਤ ਹਾਰਡ ਹੁੰਦੇ ਆ। ਆਪਾਂ ਇੱਥੇ ਕੀ ਕਰਨਾ ਕਿ ਇਹਦੇ ਜਿਹੜੇ ਹਾਰਡ ਵਾਲੇ ਬੀਜ ਹੈ ਉਹ ਆਪਾਂ ਨੇ ਕੱਢ ਦੇਣੇ ਨੇ ਤੇ ਜਿਹੜੇ ਸੌਫਟ ਵਾਲੇ ਬੀਜ ਨੇ ਉਹ ਆਪਾਂ ਰੱਖ ਲਾਂਗੇ, ਉਹ ਆਪਾਂ ਯੂਜ਼ ਕਰ ਲਾਂਗੇ। ਤੇ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ, ਤੁਸੀਂ ਦੇਖਿਓ ਬਹੁਤ ਵਧੀਆ ਕਰੇਲੇ ਬਣਨਗੇ। ਇਸ ਤਰੀਕੇ ਨਾਲ ਆਪਾਂ ਨੇ ਇਹਦੇ ਸਾਰਿਆਂ ਦੇ ਬੀਜ ਕੱਢ ਦੇਣੇ ਨੇ। ਕੋਈ ਚਮਚ ਦੀ ਹੈਲਪ ਲੈ ਸਕਦੇ ਹੋ ਤੁਸੀਂ, ਚਾਕੂ ਦੀ ਹੈਲਪ ਲੈ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਇਸ ਤਰੀਕੇ ਨਾਲ ਚੀਰ ਪਾ ਕੇ ਵਿੱਚੋਂ ਬੀਜ ਕੱਢ ਦੇਣੇ ਨੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸਦੀ ਹਾਂ। ਬਹੁਤ ਸੌਖੇ ਨੇ ਬਣਾਉਣੇ, ਬਹੁਤ ਹੀ ਘੱਟ ਟਾਈਮ ਲੱਗਦਾ। ਜੇ ਆਪਾਂ ਰੈਗੂਲਰ ਭਰਵਾਂ ਕਰੇਲਾ ਬਣਾਉਣੇ ਆ ਤਾਂ ਉਸ ਨਾਲ ਟਾਈਮ ਬਹੁਤ ਲੱਗ ਜਾਂਦਾ ਤੇ ਇਹਦੇ ਨਾਲ ਬਹੁਤ ਘੱਟ ਟਾਈਮ ਲੱਗਣਾ ਤੁਹਾਨੂੰ ਕਰੇਲੇ ਬਣਾਉਣ 'ਚ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਇਹਦੇ ਵਿੱਚ ਚੀਰ ਪਾ ਲਏ, ਦੋ ਫਾੜ ਨਹੀਂ ਕਰੇ, ਜਸਟ ਚੀਰ ਪਾ ਕੇ ਰੱਖਣਾ। ਤੇ ਇੱਧਰ ਆਪਾਂ ਨੇ ਕੜਾਹੀ ਚਾੜ੍ਹ ਲਈ, ਇਹਦੇ ਵਿੱਚ ਹੁਣ ਆਪਾਂ ਆਇਲ ਪਾਵਾਂਗੇ। ਆਇਲ ਥੋੜ੍ਹਾ ਜਿਹਾ ਇੱਥੇ ਵੱਧ ਪਾਉਣਾ ਪੈਂਦਾ, ਪਰ ਟੈਨਸ਼ਨ ਨਾ ਲਿਓ ਕਿਉਂਕਿ ਇਹ ਜਿਹੜਾ ਆਇਲ ਹੈ ਇਹਨੂੰ ਪੇਪਰ ਟਾਵਲ ਨੇ ਸੋਖ ਲੈਣਾ। ਇਸੇ ਤਰ੍ਹਾਂ ਤੇਲ ਪਾ ਕੇ ਜਦੋਂ ਇਹ ਗਰਮ ਹੋ ਜੇ ਤਾਂ ਇੱਥੇ ਆਪਾਂ ਕਰੇਲਿਆਂ ਨੂੰ ਫਰਾਈ ਕਰਨਾ। ਆਪਾਂ ਕੀ ਕਰਦੇ ਹੁੰਨੇ ਆ, ਨਾਰਮਲੀ ਜਿਹੜੇ ਕਰੇਲੇ ਆ ਉਹ ਬਾਅਦ ਚ ਫਰਾਈ ਕਰਦੇ ਆ, ਮਤਲਬ ਉਹਨਾਂ ਦੇ ਵਿੱਚ ਮਸਾਲਾ ਪਾਉਣ ਤੋਂ ਬਾਅਦ, ਪਰ ਮੈਂ ਇੱਥੇ ਤੁਹਾਨੂੰ ਹੋਰ ਤਰੀਕਾ ਦੱਸੂੰਗੀ। ਪਹਿਲਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ, ਫਿਰ ਅੱਗੇ ਦੇਖਿਓ ਆਪਾਂ ਕੀ ਕਰਾਂਗੇ। ਇਸ ਤਰੀਕੇ ਨਾਲ ਇਹਨਾਂ ਨੂੰ ਫਰਾਈ ਕਰ ਲਿਓ। ਇੱਥੇ ਆਪਾਂ ਇਹਨਾਂ ਨੂੰ ਪਕਾ ਲੈਣਾ, ਚੰਗੀ ਤਰ੍ਹਾਂ ਪਕਾ ਲੈਣਾ। ਇਹਨਾਂ ਨੂੰ ਪਲਟ ਪਲਟ ਕੇ ਆਪਾਂ ਨੇ ਪਕਾਉਂਦੇ ਰਹਿਣਾ।
ਆਇਲ ਬਹੁਤਾ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ। ਦੇਖੋ ਤੁਸੀਂ, ਤੁਹਾਨੂੰ ਦਿਖ ਹੀ ਰਿਹਾ ਕਿੰਨਾ ਕੁ ਗਰਮ ਆਪਣਾ ਆਇਲ ਹੈ। ਜੇ ਆਪਾਂ ਜ਼ਿਆਦਾ ਗਰਮ ਆਇਲ ਦੇ ਵਿੱਚ ਪਾਵਾਂਗੇ ਤਾਂ ਬਾਹਰੋਂ ਸਕਿਨ ਇਹਨਾਂ ਦੀ ਸੜ ਜਾਣੀ ਹੈ ਤੇ ਅੰਦਰੋਂ ਇਹਨਾਂ ਨੇ ਕੱਚੇ ਰਹਿ ਜਾਣਾ। ਪਰ ਆਪਾਂ ਨੇ ਥੋੜ੍ਹੇ ਜਿਹੀ ਇਹਦੀ ਫਲੇਮ ਹੈ ਜਿਹੜੀ ਮੀਡੀਅਮ ਹੀ ਰੱਖ ਕੇ ਇਹਨਾਂ ਨੂੰ ਪਕਾਉਣੇ ਨੇ। ਦੇਖੋ, ਇਸ ਤਰ੍ਹਾਂ ਦਾ ਕਲਰ ਹੋ ਜਾਣਾ ਇਹਨਾਂ ਦਾ ਜਦੋਂ ਇਹਨਾਂ ਨੇ ਪੱਕ ਜਾਣਾ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਮੇਰੇ ਕੋਲੇ ਟੋਟਲ ਅੱਠ ਕਰੇਲੇ ਨੇ, ਠੀਕ ਹੈ। ਕਿਲੋ ਦੇ ਵਿੱਚ ਦਸ ਚੜ੍ਹੇ ਸੀ, ਪਰ ਦੋ ਮੇਰੇ ਖਰਾਬ ਹੋ ਗਏ, ਉਹਨਾਂ ਦੇ ਵਿੱਚ ਉਹ ਰੈੱਡ ਰੈੱਡ ਬੀਜ ਹੋ ਜਾਂਦੇ ਨੇ, ਉਹ ਮੈਂ ਸੁੱਟ ਤੇ ਨੇ। ਤੇ ਇੱਥੇ ਆਪਾਂ ਹੁਣ ਅੱਠ ਕਰੇਲਿਆਂ ਦੇ ਬਣਾਵਾਂਗੇ। ਇਸ ਤਰੀਕੇ ਨਾਲ ਆਪਾਂ ਤੇਲ ਨੂੰ ਨਿਚੋੜ ਲੈਣਾ, ਚਿਮਟੇ ਦੀ ਹੈਲਪ ਲੈ ਲਓ ਜਾਂ ਫਿਰ ਕਿਸੇ ਹੋਰ ਚੀਜ਼ ਦੀ। ਵੈਸੇ ਚਿਮਟੇ ਨਾਲ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਸਾਰਾ ਜਿਹੜਾ ਆਇਲ ਨਿਕਲ ਜਾਂਦਾ। ਤੇ ਉਧਰ ਆਪਾਂ ਪੇਪਰ ਟਾਵਲ ਵਿਛਾਇਆ ਹੋਇਆ, ਉਹਦੇ ਉੱਪਰ ਇਹਨਾਂ ਨੂੰ ਰੱਖ ਦੇਣਾ, ਉਹਨਾਂ ਨੇ ਸਾਰਾ ਆਇਲ ਇਹਨਾਂ ਦਾ ਸੋਕ ਲੈਣਾ, ਬਿਲਕੁਲ ਡਰਾਈ ਹੋ ਜਾਣਗੇ ਇਹ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਬਣਾ ਲੈਣਾ। ਇਹ ਥੋੜ੍ਹਾ ਜਿਹਾ ਮੋਟਾ ਸੀ, ਇਹਨੇ ਥੋੜ੍ਹਾ ਜਿਹਾ ਟਾਈਮ ਲਿਆ। ਜਿਹੜੇ ਥੋੜ੍ਹੇ ਜਿਹੇ ਮੋਟੇ ਹੁੰਦੇ ਉਹ ਟਾਈਮ ਲੈ ਲੈਂਦੇ, ਉਹ ਪਤਲੇ ਸੀ, ਉਹ ਛੇਤੀ ਬਣ ਗਏ। ਇੱਥੇ ਇਹ ਸੌਫਟ ਹੋ ਜਾਣੇ ਚਾਹੀਦੇ ਆ। ਤੁਸੀਂ ਬਾਅਦ 'ਚੋਂ ਥੋੜ੍ਹਾ ਜਿਹਾ ਇਹਨਾਂ ਨੂੰ ਟੱਚ ਕਰਕੇ ਵੀ ਦੇਖਿਓ, ਇਹ ਸੌਫਟ ਹੋ ਜਾਂਦੇ ਨੇ। ਤੇ ਉਸ ਤਰੀਕੇ ਨਾਲ ਆਪਾਂ ਸਾਰੇ ਬਾਕੀ ਦੇ ਫਰਾਈ ਕਰ ਲਾਂਗੇ। ਤੇ ਇੱਧਰ ਮੈਂ ਅੱਠ ਤੋਂ ਦਸ ਪਿਆਜ਼ ਲਏ ਸੀ, ਚੌਪ ਕਰ ਲਏ ਨੇ। ਚੰਗੀ ਤਰ੍ਹਾਂ ਚੌਪ ਕਰ ਲਓ, ਬਾਕੀ ਤੁਸੀਂ ਕੁੰਡੇ 'ਚ ਵੀ ਕਰ ਸਕਦੇ ਹੋ ਜਾਂ ਫਿਰ ਚੌਪਰ 'ਚ ਕਰ ਲਓ, ਜਿਵੇਂ ਵੀ ਤੁਹਾਨੂੰ ਸੌਖਾ ਲੱਗਦਾ। ਤੇ ਇੱਧਰ ਮੈਂ ਤਿੰਨ ਟਮਾਟਰ ਲਏ ਨੇ ਤੇ ਉਹਨਾਂ ਨੂੰ ਮੈਂ ਇਸ ਤਰੀਕੇ ਨਾਲ ਚੌਪ ਕਰ ਲੂੰਗੀ। ਚੌਪਰ 'ਚ ਵੀ ਵਧੀਆ ਹੋ ਜਾਂਦਾ, ਵੈਸੇ ਜ਼ਿਆਦਾ ਬਰੀਕ ਨਹੀਂ ਕਰਨਾ ਹੁੰਦਾ, ਗ੍ਰਾਈਂਡਰ 'ਚ ਨਾ ਕਰਿਓ, ਉਹਦੇ ਨਾਲ ਜ਼ਿਆਦਾ ਬਰੀਕ ਹੋ ਜਾਂਦਾ, ਫਿਰ ਉਹ ਟੇਸਟੀ ਨਹੀਂ ਲੱਗਦਾ ਹੈਗਾ। ਤੇ ਚਾਰ ਮੈਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਨੇ, ਵੱਡੇ ਵਾਲੀਆਂ ਹਰੀਆਂ ਮਿਰਚਾਂ ਨੇ, ਬਹੁਤਾ ਜ਼ਿਆਦਾ ਤਿੱਖੀਆਂ ਤਾਂ ਨਹੀਂ ਹੁੰਦੀਆਂ, ਪਰ ਇਹਦੇ ਨਾਲ ਕਲਰ ਸੋਹਣਾ ਆ ਜਾਂਦਾ। ਤੇ ਇਹ ਜਿਹੜੇ ਬੀਜ ਆਪਾਂ ਕੱਢ ਕੇ ਰੱਖੇ ਸੀ, ਮੇਰੇ ਕੋਲ ਦੋ ਕਰੇਲਿਆਂ ਦੇ ਬੀਜ ਹੀ ਸੀ ਜਿਹੜੇ ਮੈਂ ਕੱਢ ਕੇ ਰੱਖੇ ਸੀ, ਕਿਉਂਕਿ ਬਾਕੀ ਸਾਰਿਆਂ ਦੇ ਬੀਜ ਹਾਰਡ ਸੀ, ਸਿਰਫ ਦੋ ਕਰੇਲੇ ਐਵੇਂ ਦੇ ਸੀ ਜਿਨ੍ਹਾਂ ਦੇ ਬੀਜ ਸੌਫਟ ਸੀਗੇ। ਤੇ ਉਹ ਮੈਂ ਇਸ ਤਰੀਕੇ ਨਾਲ ਇਹਦੇ ਵਿੱਚ ਪਾ ਲੂੰਗੀ। ਤੇ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਹੀ ਚੌਪ ਕਰ ਲੈਣਾ। ਤੁਸੀਂ ਕੁੰਡੇ 'ਚ ਵੀ ਕਰ ਸਕਦੇ ਹੋ, ਪਰ ਕੁੰਡੇ 'ਚ ਪਿਆਜ਼ ਕੁੱਟਣੇ ਬਹੁਤ ਔਖੇ ਨੇ, ਇੰਨੇ ਸਾਰੇ ਪਿਆਜ਼ ਕੁੱਟਣੇ ਤਾਂ ਬਹੁਤ ਔਖੇ ਹੋ ਜਾਂਦੇ ਨੇ। ਤੇ ਇੱਧਰ ਆਪਾਂ ਤੇਲ ਰੱਖ ਲਿਆ ਜੀ, ਥੋੜ੍ਹਾ ਜਿਹਾ ਤੇਲ ਰੱਖਿਆ ਤੇ ਇਹਦੇ ਵਿੱਚ ਆਪਾਂ ਪਾਤਾ ਜੀਰਾ, ਇੱਕ ਚਮਚ ਜੀਰਾ ਪਾਤਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ, ਪਿਆਜ਼ ਨੂੰ ਭੁੰਨ ਲਾਂਗੇ। ਦੇਖੋ, ਇੰਨੇ ਸਾਰੇ ਪਿਆਜ਼ ਬਣ ਗਏ ਨੇ ਆਪਣੇ ਕੋਲ, ਕਿਉਂਕਿ ਇਹ ਚੰਗੀ ਤਰ੍ਹਾਂ ਆਪਾਂ ਭਰਾਂਗੇ ਕਰੇਲਿਆਂ ਨੂੰ ਤਾਂ ਕਾਫੀ ਸਾਰਾ ਆਪਾਂ ਨੂੰ ਮਸਾਲਾ ਚਾਹੀਦਾ। ਤੇ ਇਸ ਤਰੀਕੇ ਨਾਲ ਆਪਾਂ ਨੇ ਇਹਦੇ ਵਿੱਚ ਪਿਆਜ਼ ਭੁੰਨ ਲੈਣੇ ਨੇ।
ਬਿਲਕੁਲ ਆਪਾਂ ਬਰਾਊਨ ਨਹੀਂ ਕਰਨੇ, ਹਲਕਾ ਜਿਹਾ ਬਰਾਊਨ ਕਲਰ ਕਰਨਾ ਆਪਾਂ ਇਹਨਾਂ ਦਾ ਪਿਆਜ਼ ਦਾ। ਦੇਖੋ, ਇਸ ਤਰੀਕੇ ਨਾਲ ਹਿਲਾ ਹਿਲਾ ਕੇ ਆਪਾਂ ਭੁੰਨੀ ਜਾਣਾ। ਬਹੁਤ ਵਧੀਆ ਕਰੇਲੇ ਬਣਦੇ ਨੇ, ਟਰਾਈ ਜ਼ਰੂਰ ਕਰਿਓ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਵੀ ਹੈ, ਉਹ ਵੀ ਖਾ ਸਕਦੇ ਆ, ਕਿਉਂਕਿ ਆਇਲ ਆਪਾਂ ਇਹ 'ਚ ਜ਼ਿਆਦਾ ਪਾਉਣਾ ਹੀ ਨਹੀਂ ਹੈਗਾ। ਬਿਲਕੁਲ ਥੋੜ੍ਹੇ ਜਿਹੇ ਆਇਲ 'ਚ ਆਪਾਂ ਨੇ ਇਹ ਬਣਾਉਣੇ ਆ। ਨਹੀਂ ਤਾਂ ਅਗਰ ਆਪਾਂ ਬਾਅਦ 'ਚੋਂ ਫਰਾਈ ਕਰੀਏ ਤਾਂ ਤੁਸੀਂ ਦੇਖਦੇ ਹੋ ਕਿ ਬਹੁਤਾ ਜ਼ਿਆਦਾ ਆਇਲ ਉਹਦੇ ਵਿੱਚ ਵੜ ਜਾਂਦਾ ਮਸਾਲੇ ਦੇ ਵਿੱਚ, ਅਤੇ ਫਿਰ ਉਹ ਖਾਂਦੇ ਆ ਜਦੋਂ ਆਇਲ ਹੀ ਆਇਲ ਲੱਗਦਾ, ਕਿਉਂਕਿ ਉਸ ਤੋਂ ਬਾਅਦ ਉਹ ਨਿਕਲਦਾ ਨਹੀਂ ਹੈਗਾ ਉਹਨਾਂ ਦੇ ਵਿੱਚੋਂ। ਅਤੇ ਇੱਥੇ ਆਪਾਂ ਟਮਾਟਰ ਮਿਰਚ ਦਾ ਜਿਹੜਾ ਬਣਾਇਆ ਹੋਇਆ ਪੇਸਟ, ਉਹ ਆਪਾਂ ਪਾ ਲੈਣਾ, ਚੌਪ ਕਰਕੇ ਰੱਖਿਆ ਹੋਇਆ ਜੋ, ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਾਂ ਇਹਨੂੰ ਵੀ ਭੁੰਨਾਂਗੇ ਪਿਆਜ਼ ਨਾਲ, ਟਮਾਟਰ ਨੂੰ, ਮਿਰਚ ਨੂੰ ਭੁੰਨ ਲਾਂਗੇ। ਹੁਣ ਤੁਸੀਂ ਇੱਥੇ ਫਲੇਮ ਹੈ ਜਿਹੜੀ ਉਹ ਫੁੱਲ ਰੱਖਣੀ ਆ, ਕਿਉਂਕਿ ਪਿਆਜ਼ 'ਚ ਪਾਣੀ ਹੁੰਦਾ, ਥੋੜ੍ਹਾ ਟਾਈਮ ਲੈਂਦਾ ਭੁੱਜਣ 'ਚ। ਲਓ ਜੀ, ਇਹ ਹੁਣ ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਮੈਂ ਦਰੜ ਫਰੜ ਕਰਕੇ ਰੱਖਿਆ ਹੋਇਆ ਜੀ ਧਨੀਆ, ਕੁੱਟ ਕੇ ਪਾਇਆ, ਆਮਚੂਰ ਪਾਊਡਰ ਪਾਇਆ ਅੱਧਾ ਚਮਚ, ਤੇ ਹਲਦੀ ਦੇ ਪਾਏ ਦੋ ਚਮਚ, ਤੇ ਦੋ ਚਮਚ ਇੱਥੇ ਲੂਣ ਦੇ ਪਾਏ ਆ, ਤੇ ਅੱਧੀ ਚ ਮਿਰਚ ਅੱਧਾ ਚਮਚ ਮੈਂ ਮਿਰਚ ਦਾ ਪਾਇਆ ਤਿੱਖੀ ਵਾਲੀ ਦਾ, ਤੇ ਅੱਧਾ ਚਮਚ ਇੱਥੇ ਮੈਂ ਕਸ਼ਮੀਰੀ ਮਿਰਚ ਦਾ ਪਾਇਆ। ਇਹਦੇ ਨਾਲ ਥੋੜ੍ਹਾ ਜਿਹਾ ਕਲਰ ਸੋਹਣਾ ਆ ਜਾਂਦਾ। ਫਿਰ ਆਪਾਂ ਇਹਨੂੰ ਹਿਲਾ ਦਾਂਗੇ। ਧਨੀਆ ਜਿਹੜਾ ਉਹ ਜ਼ਿਆਦਾ ਬਰੀਕ ਕਰਕੇ ਨਾ ਪਾਇਓ, ਦਰੜ ਫਰੜ ਜਿਹਾ ਕਰ ਲਏ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਕੁੱਟ ਕੇ ਪਾ ਲੇ ਤੇ ਇਹਨੂੰ ਚੰਗੀ ਤਰ੍ਹਾਂ ਹੁਣ ਹਿਲਾ ਦਿਓ। ਹੁਣ ਆਪਾਂ ਇਹਨੂੰ ਭੁੰਨ ਲੈਣਾ ਮਸਾਲੇ ਨੂੰ। ਮਸਾਲਾ ਆਪਣਾ ਲਗਭਗ ਤਿਆਰ ਹੋ ਗਿਆ ਭੁੱਜ ਕੇ। ਹਿਲਾ ਹਿਲਾ ਕੇ ਇਹਨੂੰ ਭੁੰਨ ਚਲੋ। ਹੁਣ ਆਪਾਂ ਇਹਨੂੰ ਨੀਚੇ ਲਾਹ ਲਾਂਗੇ ਤੇ ਇਹਨੂੰ ਠੰਡਾ ਕਰਾਂਗੇ। ਜਦੋਂ ਇਹ ਨੋਰਮਲ ਜਿਹਾ ਹੋ ਜਾਏ, ਜ਼ਿਆਦਾ ਗਰਮ ਨਾ ਹੋਵੇ, ਤੇ ਉਦੋਂ ਆਪਾਂ ਭਰਾਂਗੇ ਇਹਨਾਂ ਦੇ ਵਿੱਚ। ਦੇਖੋ, ਇਹਨੂੰ ਨੱਪ ਕੇ ਦੇਖੋ, ਸੌਫਟ ਨੇ ਕਰੇਲੇ ਬਿਲਕੁਲ, ਤੇ ਆਇਲ ਵੀ ਦੇਖੋ, ਹੈ ਨਹੀਂ ਨਾ ਆਇਲ ਇਹਦੇ ਵਿੱਚ, ਬਹੁਤ ਵਧੀਆ ਹੋ ਗਏ ਨੇ। ਆਇਲ ਸਾਰਾ ਕੀ ਹੈ ਪੇਪਰ ਨੇ ਸੋਖ ਲਿਆ। ਤੇ ਹੁਣ ਆਪਾਂ ਚਮਚ ਨਾਲ ਇਹਦੇ ਵਿੱਚ ਭਰ ਦਾਂਗੇ, ਕਿਉਂਕਿ ਹਲਕਾ ਜਿਹਾ ਗਰਮ ਆਪਣਾ ਮਸਾਲਾ ਹੈ। ਤੇ ਇੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਭਰ ਲਾਂਗੇ ਕਿਉਂਕਿ ਟੇਸਟ ਇਸੇ ਨੇ ਹੀ ਦੇਣਾ। ਤੁਸੀਂ ਇੱਥੇ ਮਸਾਲਾ ਟਰਾਈ ਵੀ ਕਰ ਸਕਦੇ ਹੋ, ਚੈੱਕ ਮਤਲਬ ਥੋੜ੍ਹਾ ਖਾ ਕੇ ਦੇਖ ਸਕਦੇ ਹੋ ਵੀ ਉਹਦੇ ਵਿੱਚ ਕੋਈ ਨਮਕ ਮਿਰਚ ਦੀ ਕਮੀ ਤਾਂ ਨਹੀਂ। ਮੇਰਾ ਤਾਂ ਪਰਫੈਕਟ ਬਣਿਆ ਜਿਸ ਤਰੀਕੇ ਨਾਲ ਮੈਂ ਬਣਾਇਆ। ਤੁਸੀਂ ਇੱਥੇ ਥੋੜ੍ਹਾ ਚੈੱਕ ਕਰ ਲਓ, ਅਗਰ ਥੋੜ੍ਹਾ ਤੁਹਾਨੂੰ ਨਮਕ ਜਾਂ ਮਿਰਚ ਘੱਟ ਲੱਗਦਾ ਤਾਂ ਤੁਸੀਂ ਹੋਰ ਪਾ ਸਕਦੇ ਹੋ। ਅਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭਰ ਲਾਂਗੇ। ਹੁਣ ਜਿਹੜਾ ਨੈਕਸਟ ਵਾਲਾ ਸਟੈਪ ਹੈ, ਉਹ ਤੁਸੀਂ ਮਤਲਬ ਕਰ ਵੀ ਸਕਦੇ ਹੋ ਅਤੇ ਸਕਿਪ ਵੀ ਕਰ ਸਕਦੇ ਹੋ। ਉਹ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਉਸ ਚੀਜ਼ ਨੂੰ ਅੱਗੇ ਕਰਨਾ ਜਾਂ ਨਹੀਂ ਕਰਨਾ। ਇਸ ਜਗ੍ਹਾ 'ਤੇ ਵੀ ਤੁਸੀਂ ਇਸ ਤਰੀਕੇ ਨਾਲ ਤੁਸੀਂ ਕਰੇਲਿਆਂ ਨੂੰ ਖਾ ਸਕਦੇ ਹੋ। ਇਹ ਠੰਡੇ ਹੋ ਜਾਂਦੇ ਨੇ ਬਣਦੇ ਬਣਦੇ, ਤਾਂ ਤੁਸੀਂ ਅਵਨ ਦੇ ਵਿੱਚ ਇਹਨਾਂ ਨੂੰ ਗਰਮ ਕਰ ਸਕਦੇ ਹੋ, ਜੇ ਤੁਸੀਂ ਬਸ ਇੰਨਾ ਹੀ ਆਇਲ ਖਾਣਾ ਤਾਂ। ਅਗਰ ਆਇਲ ਤੋਂ ਪ੍ਰੋਬਲਮ ਨਹੀਂ ਆ ਤਾਂ ਤੁਸੀਂ ਨੈਕਸਟ ਸਟੈਪ ਵੀ ਫੋਲੋ ਕਰਿਓ, ਠੀਕ ਹੈ? ਨਹੀਂ ਤਾਂ ਤੁਸੀਂ ਇਸ ਜਗ੍ਹਾ 'ਤੇ ਆਪਣਾ ਕਰੇਲੇ ਹੁਣ ਬਿਲਕੁਲ ਤਿਆਰ ਨੇ, ਕਿਉਂਕਿ ਕਰੇਲੇ ਕਰੇਲੇ ਵੀ ਪੱਕੇ ਹੋਏ ਨੇ, ਮਸਾਲਾ ਵੀ ਆਪਣਾ ਪੱਕਿਆ ਹੋਇਆ, ਤਾਂ ਇੱਥੇ ਇਸ ਤਰੀਕੇ ਨਾਲ ਖਾਣ 'ਚ ਕੋਈ ਦਿੱਕਤ ਨਹੀਂ ਹੈਗੀ। ਹੁਣ ਆਪਾਂ ਇਹਨੂੰ ਐਵੇਂ ਹੀ ਖਾ ਸਕਦੇ ਹਾਂ। ਗਰਮ ਕਰ ਲਓ ਓਵਨ 'ਚ ਰੱਖ ਕੇ ਅਤੇ ਖਾ ਲਓ। ਪਰ ਜੇਕਰ ਤੁਹਾਨੂੰ ਆਇਲ ਤੋਂ ਕੋਈ ਪ੍ਰੋਬਲਮ ਹੈ ਨਹੀਂ, ਤਾਂ ਫਿਰ ਆਪਾਂ ਨੇ ਇਹਨਾਂ ਨੂੰ ਕੀ ਕਰਨਾ? ਹੁਣ ਕਿਸੇ ਇੱਕ ਥਰੈਡ ਲੈ ਲਓ, ਕੋਈ ਵੀ ਰੀਲ ਲੈ ਲਓ ਅਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਬੰਨ੍ਹ ਲਓ ਇਸ ਤਰੀਕੇ ਨਾਲ। ਹੁਣ ਵੀ ਆਪਾਂ ਇਹਨਾਂ ਨੂੰ ਡੀਪ ਫਰਾਈ ਨਹੀਂ ਕਰਾਂਗੇ, ਬਹੁਤ ਥੋੜ੍ਹਾ ਜਿਹਾ ਆਇਲ ਲੈ ਕੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਹਲਕਾ ਹਲਕਾ ਬੰਨ੍ਹ ਲਓ, ਇਹਨਾਂ ਨੇ ਕਿਤੇ ਨਹੀਂ ਜਾਣਾ, ਕਿਉਂਕਿ ਆਪਾਂ ਨੇ ਇਹਨਾਂ ਨੂੰ ਬਹੁਤਾ ਤੇਲ ਦੇ ਵਿੱਚ ਫਰਾਈ ਤਾਂ ਕਰਨਾ ਨਹੀਂ ਕਿ ਇਹਦਾ ਮਸਾਲਾ ਨਿਕਲ ਜੇ। ਹਲਕਾ ਹਲਕਾ ਕਰਾਂਗੇ ਤਾਂ ਮਸਾਲਾ ਨਿਕਲਣ ਦਾ ਤਾਂ ਚਾਂਸ ਹੀ ਨਹੀਂ ਹੈਗੇ। ਇਸ ਤਰੀਕੇ ਨਾਲ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਤੁਸੀਂ ਬੰਨ੍ਹ ਲਓ। ਬੰਨ੍ਹ ਕੇ ਤੁਸੀਂ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬੰਨ੍ਹ ਲੈਣਾ। ਅਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈਣਾ, ਥੋੜ੍ਹਾ ਜਿਹਾ ਆਇਲ ਪਾ ਲਓ। ਅਤੇ ਹੁਣ ਇਹਨਾਂ ਨੂੰ ਆਪਾਂ ਇੱਥੇ ਕਰੇਲਿਆਂ ਨੂੰ ਜੋ ਥੋੜ੍ਹਾ ਜਿਹਾ ਗਰਮ ਹੋ ਜੇ ਤਾਂ ਇਹਦੇ ਵਿੱਚ ਕਰੇਲਿਆਂ ਨੂੰ ਰੱਖਾਂਗੇ। ਇਹ ਆਪਾਂ ਜਸਟ ਗਰਮ ਕਰਨੇ ਆ, ਕਿਉਂਕਿ ਮਸਾਲਾ ਵੀ ਪਾਉਂਦੇ ਪਾਉਂਦੇ ਠੰਡਾ ਹੋ ਗਿਆ ਔਰ ਕਰੇਲੇ ਵੀ ਪਹਿਲਾਂ ਬਣਾ ਕੇ ਰੱਖੇ ਤਾਂ ਉਹ ਠੰਡੇ ਹੋ ਗਏ ਨੇ, ਤਾਂ ਆਪਾਂ ਇਹਨਾਂ ਨੂੰ ਇੱਥੇ ਇਸ ਤਰੀਕੇ ਨਾਲ ਗਰਮ ਕਰ ਲਾਂਗੇ। ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਦੇ ਬਣੇ ਨੇ। ਇਹ ਵੀ ਦੱਸਿਓ ਵੀ ਕੌੜੇ ਬਣੇ ਜਾਂ ਨਹੀਂ ਬਣੇ। ਬਿਲਕੁਲ ਵੀ ਕੌੜੇ ਨਹੀਂ ਬਣਦੇ। ਆਪਾਂ ਕਿਤੇ ਨਮਕ ਨਹੀਂ ਲਾਇਆ, ਕੋਈ ਬੋਇਲ ਨਹੀਂ ਕਰਿਆ, ਬਿਲਕੁਲ ਸਿੰਪਲ ਪੀਲ ਕਰੇ ਤੇ ਆਪਾਂ ਕਰੇਲੇ ਬਣਾ ਲਏ। ਇਸ ਤਰੀਕੇ ਨਾਲ ਬਣਾਓਗੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ, ਬੱਚੇ ਤਾਂ ਤੁਹਾਡੇ ਮੰਗ ਮੰਗ ਕੇ ਖਾਣਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ we on ਕਰ ਲਿਓ, ਤਾਂ ਜੋ ਮੇਰੀਆਂ ਅੱਗੇ ਦੀਆਂ ਵੀਡੀਓ ਵੀ ਆ ਤੁਹਾਡੇ ਕੋਲ ਆਉਂਦੀਆਂ ਰਹਿਣ। ਬਹੁਤ ਹੀ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਰੈਸਪੀਜ਼ ਦੱਸਦੀ ਹਾਂ। ਕਿਸੇ ਵੀ ਬਾਹਰੋਂ ਕੋਈ ਵੀ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਹੁੰਦੀ, ਘਰ 'ਚ ਆਪਣੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਉਸ ਤਰੀਕੇ ਨਾਲ ਮੈਂ ਵੀਡੀਓ ਬਣਾਉਣੀ ਹੈ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਣੇ ਘਰ ਹੁੰਦੀਆਂ ਨੇ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਤੇ ਇਹਨੂੰ ਬਣਾਓ ਤੇ ਇੰਜੋਏ ਕਰੋ, ਅਤੇ ਬੱਚਿਆਂ ਨੂੰ ਖਾਣ ਨੂੰ ਦਿਓ, ਪਰਿਵਾਰ ਨੂੰ ਖਾਣ ਨੂੰ ਦਿਓ, ਬਹੁਤ ਵਧੀਆ ਬਣਦੇ ਨੇ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।